ਸੰਯੁਕਤ ਕਿਸਾਨ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ (ਨੋਨ ਪੋਲੀਟੀਕਲ) ਵੱਲੋਂ ਸਾਂਝੇ ਤੌਰ ਤੇ ਐਮਐਲਏ ਸਮਰਾਲਾ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ ਹੈ। ਆਓ ਸੁਣਦੇ ਹਾਂ ਇਸ ਮੌਕੇ ਜੋ ਕਿਸਾਨ ਆਗੂ ਸੇ, ਉਹਨਾਂ ਨੇ ਆਪਣੀਆਂ ਕਿਹੜੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ।
ਭਰਾਵੋ, ਆ ਤੁਸੀਂ ਹੁਣ ਦੇਖਿਆ, ਐਮਐਲਏ ਸਾਡੇ ਕੋਲ ਮੰਗ ਪੱਤਰ ਲੈਣ ਪਹੁੰਚਿਆ। ਅਸੀਂ ਇੱਕ ਸਵਾਲ ਕੀਤਾ, ਬਾਹਲੇ ਸਵਾਲਾਂ ਦੀ ਸਾਨੂੰ ਲੋੜ ਵੀ ਨਹੀਂ ਸੀ ਵੀ ਅਸੀਂ ਜਿਹੜਾ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਸਾਡੇ ਜਿਹੜੇ ਮੋਰਚੇ ਚੱਲਦੇ ਸੀ, ਵੀ ਉੱਥੇ ਜਿਹੜਾ ਰਾਹ ਕਿਸਾਨਾਂ ਨੇ ਰੋਕਿਆ ਸੀ ਜਾਂ ਸਰਕਾਰ ਨੇ ਰੋਕਿਆ ਸੀ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਹਰਿਆਣਾ ਸਰਕਾਰ ਆ, ਦੋਨੇ ਮਿਲੀਆਂ ਹੋਈਆਂ ਸਰਕਾਰਾਂ ਨੇ। ਮੈਂ ਬੇਨਤੀ ਕੀਤੀ ਐਮਐਲਏ ਸਾਹਿਬ ਨੂੰ, ਉਹ ਹੋਰ ਪਾਸੇ ਚੱਲ ਪਏ ਜੀ, ਸੈਲਰਾਂ ਦਾ ਰੋਣਾ, ਅੱਜ ਤੋਂ 3 ਸਾਲ ਪਹਿਲਾਂ ਝੋਨਾ ਗਿੱਲਾ ਹੋ ਗਿਆ, ਇੰਨੀ ਕਾਟ ਲੱਗੀ, ਉਹ ਲੱਗੀ, ਆਹ ਲੱਗ ਗਿਆ, ਪਰ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਭਾਈ ਰਾਹ ਕਿਹਨੇ ਰੋਕਿਆ, ਕਿਹਨੇ ਨਹੀਂ ਰੋਕਿਆ। ਇਹਨਾਂ ਦੇ ਵਿੱਚ ਹਿੰਮਤ ਨਹੀਂ, ਅਸੀਂ ਦੱਸਦੇ ਹਾਂ ਕਿਹਨੇ ਰੋਕਿਆ। ਉਹ ਰਸਤਾ ਪੰਜਾਬ ਸਰਕਾਰ ਨਾਲ ਮਿਲ ਕੇ ਹਰਿਆਣੇ ਦੀ ਸਰਕਾਰ ਨੇ ਰੋਕਿਆ, ਸੈਂਟਰ ਸਰਕਾਰ ਨੇ ਰੋਕਿਆ। ਅੱਜ ਇਹਨਾਂ ਨੂੰ ਯਾਦ ਆ ਗਿਆ ਵੀ ਪੰਜਾਬ ਦੀ ਤਰੱਕੀ ਰੁਕੀ ਹੋਈ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਵੀ ਰਸਤੇ ਖੋਲੋ। ਦੱਸੋ, ਕਿਸਾਨਾਂ ਵੱਲੋਂ ਅੱਜ ਤੱਕ ਇੱਕ ਵੀ ਵਾਰ ਕਿਹਾ ਗਿਆ ਹੋਏ ਵੀ ਇਹ ਰਸਤੇ ਬੰਦ ਕੀਤੇ ਜਾਣ? ਅਸੀਂ ਪਿਛਲੇ 1.5 ਸਾਲ ਤੋਂ ਇਹੀ ਇਹਨਾਂ ਨੂੰ ਕਹਿੰਦੇ ਆ ਰਹੇ ਹਾਂ, ਭਾਈ ਜਿਹੜੇ ਇਹ ਰਸਤੇ ਨੇ, ਇਹ ਰਸਤੇ ਖੋਲੇ ਜਾਣ। ਪਰ ਜਿੱਦਣ ਖੋਲਣ ਦੀ ਵਾਰੀ ਆਈ ਤਾਂ ਪਿੱਠ ਦੇ ਵਿੱਚ ਛੁਰਾ ਮਾਰ ਕੇ ਖੋਲੇ ਗਏ, ਜੋ ਸ਼ੁਰੂ ਤੋਂ ਹੀ ਹਾਕਮ ਸਰਕਾਰਾਂ ਕਰਦੀਆਂ ਆਈਆਂ, ਪਰ ਜੋ ਜੀ ਇਹ ਸਰਕਾਰ ਕਰ ਗਈ, ਇਹੋ ਜਿਹਾ ਕਿਸੇ ਸਰਕਾਰ ਨੇ ਵੀ ਨਹੀਂ ਕੀਤਾ। ਘਰ ਬੁਲਾ ਕੇ ਦੁਸ਼ਮਣ ਦੇ ਉੱਪਰ ਵੀ ਕੋਈ ਵਾਰ ਨਹੀਂ ਕਰਦਾ। ਸਾਨੂੰ ਤਾਂ ਕਹਿੰਦਾ ਸੀ ਮੇਰੇ ਆਪਣੇ ਨੇ। ਇਹਨੇ ਆਪਣਾ ਪੁਣਾ ਦਿਖਾਇਆ ਵੀ ਅਸੀਂ ਕੀ ਆ। ਸਾਡੇ ਬਜ਼ੁਰਗ ਲੀਡਰਾਂ ਨੂੰ, ਬਜ਼ੁਰਗਾਂ ਨੂੰ ਸਾਡਿਆਂ ਨੂੰ ਬਾਰਡਰਾਂ ਦੇ ਉੱਪਰੋਂ ਅੱਧੀ ਅੱਧੀ ਰਾਤ ਨੂੰ ਇਹਨੇ 70 70, 80 80 ਸਾਲ ਦੇ ਬਜ਼ੁਰਗਾਂ ਨੂੰ ਤੋਰ ਕੇ ਘਰਾਂ ਨੂੰ ਭੇਜਿਆ। ਇਹ ਪੰਜਾਬ ਦਾ ਦੁੱਖ ਜਾਣਦਾ, ਜਿਹੜਾ ਕਹਿੰਦਾ ਸੀ ਨਾ ਚੁੱਲ੍ਹੇ ਦੇ ਵਿੱਚ ਅੱਗ ਬਲਦੀ ਦਿਖਦੀ ਆ ਕਿ ਨਹੀਂ ਦਿਖਦੀ, ਅੱਜ ਇਹਦੀਆਂ ਅੱਖਾਂ ਦੇ ਵਿੱਚ ਅੱਗ ਬਲਦੀ ਹੈ ਲੋਕ ਪੰਜਾਬ ਦੇ ਵਿਰੁੱਧ, ਪਰ ਇਹਨੂੰ ਚੁੱਲ੍ਹੇ ਵਾਲੀ ਅੱਗ ਦਿਖਣੀ ਭੁੱਲ ਗਈ। ਇਹ ਹਾਕਮ ਸਰਕਾਰਾਂ ਜਦੋਂ ਸ਼ਾਇਦ ਮੈਨੂੰ ਲੱਗਦਾ ਕੁਰਸੀ ਦੇ ਵਿੱਚ ਕੋਈ ਤੱਤ ਹੀ ਐਵੇਂ ਦੇ ਨੇ, ਜਦੋਂ ਇਹ ਮਿਲ ਜਾਂਦੀ ਆ ਇਹਨਾਂ ਨੂੰ ਆਮ ਘਰਾਂ ਦੇ ਲੋਕ ਦਿਖਣੇ ਭੁੱਲ ਜਾਂਦੇ ਨੇ, ਆਮ ਲੋਕ ਦਿਖਣੇ ਇਹਨਾਂ ਨੂੰ ਭੁੱਲ ਜਾਂਦੇ ਨੇ ਵੀ ਉਹਨਾਂ ਦੇ ਹਾਲਾਤ ਕੀ ਨੇ। ਇਹ ਐਮਐਲਏ ਸਾਹਿਬ ਵੀ ਕਹਿ ਰਹੇ ਸੀ ਨਾ, ਤੇਰੇ ਇਸ ਏਰੀਏ ਦੇ ਵਿੱਚ ਹੀ 100 ਬੋਰੀ ਮਗਰ 10-10 ਬੋਰੀਆਂ ਕੱਟੀਆਂ ਗਈਆਂ। ਤੂੰ ਦੱਸ, ਅੱਜ ਇੱਥੇ ਆ ਕੇ ਇਹ ਗੱਲ ਕਰਨ ਲੱਗਿਆ, ਤੂੰ ਦੱਸ ਯਾਰ ਕਿੰਨੀਆਂ ਕੁ ਰਕਵਾਈਆਂ ਨੇ? ਕਿਹੜੀ ਮੰਡੀ ਜਾ ਕੇ ਤੂੰ ਰੋਕਿਆ ਵੀ ਤੇਰੇ ਏਰੀਆ ਦੇ ਵਿੱਚੋਂ? ਮੈਂ ਤੈਨੂੰ ਦੱਸਦਾ ਵੀ ਸਾਡੀ ਯੂਨੀਅਨ ਨੇ ਕਿੰਨੀਆਂ ਰਕਵਾਈਆਂ ਨੇ। ਆ ਜਾ, ਮੈਂ ਤੇਰੇ ਏਰੀਆ 'ਚ ਦੱਸਦਾ, ਤੇ ਨਾਲ ਮੈਂ ਦੋਰਾਹੇ ਦਾ ਆਇਆ, ਮੈਂ ਤੈਨੂੰ ਦੱਸਦਾ ਵੀ ਅਸੀਂ ਤੇਰੇ ਏਰੀਆ ਦੇ ਵਿੱਚ ਆ ਕੇ ਕਿੰਨੀਆਂ ਰਕਵਾਈਆਂ ਨੇ। ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ, ਉਹ ਜਥੇਬੰਦੀਆਂ ਕਰ ਰਹੀਆਂ ਨੇ। ਪਰ ਭਰਾਵੋ, ਮੈਂ ਇੱਕੋ ਹੀ ਬੇਨਤੀ ਕਰੂੰਗਾ, ਆਉਣ ਵਾਲਾ ਸਮਾਂ ਜਿਹੜਾ ਆ ਸਾਡਾ ਇਕੱਠੇ ਹੋਣ ਦਾ ਆ। ਇਕੱਠੇ ਹੋ ਕੇ ਜ਼ੁਲਮ ਦਾ ਜਿਹੜਾ ਸਾਹਮਣਾ ਕਰਨਾ ਪੈਣਾ। ਜੇ ਅਸੀਂ ਅਲੱਗ-ਅਲੱਗ ਰਹੇ ਤਾਂ ਇਹ ਸਾਹਮਣਾ ਨਹੀਂ ਕਰਾਂਗੇ। ਸਮਾਂ ਅੱਗੇ ਆਉਣ ਵਾਲਾ ਹੋਰ ਭਿਆਨਕ ਆ ਰਿਹਾ, ਜੋ ਆਪਾਂ ਨੂੰ ਦੇਖ ਰਿਹਾ, ਜੋ ਸਰਕਾਰਾਂ ਜਿਹੜੇ ਰਾਹ ਦੇ ਉੱਪਰ ਤੁਰ ਚੁੱਕੀਆਂ ਨੇ। ਇਸ ਕਰਕੇ ਭਰਾਵੋ, ਹਰੇਕ ਜਗ੍ਹਾ ਜਿੱਥੇ ਵੀ ਇਹ ਆਉਂਦੇ ਨੇ ਲੀਡਰ, ਇਹਨਾਂ ਨੂੰ ਸਵਾਲ ਕਰੋ, ਚਾਹੇ ਕੋਈ ਸੰਯੁਕਤ ਮੋਰਚੇ ਦਾ, ਚਾਹੇ